ਹਾਂਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਚੰਦ ਕੁ ਅਖੌਤੀ ਬਾਬਿਆਂ ਬਾਰੇ ਜੋ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰ ਰਹੇ ਆ। ਸੁਣਿਆ ਬਾਬਾ ਬੜੀ ਕਰਨੀ ਵਾਲਾ ਸੀ, ਹਰ ਸਮੇਂ ਫੇਰਦਾ ਮਾਲਾ ਸੀ। ਘਰ ਦੀਆਂ ਤੰਗੀਆਂ ਤੁਰਸ਼ੀਆਂ ਕਾਰਨ ਘਰ ਦੀ ਵੱਡੀ ਕੁੜੀ ਕੁਆਰੀ ਸੀ। ਜਿਉਂ-ਜਿਉਂ ਉਮਰ ਵੱਧਦੀ ਗਈ, ਉਸ ਨੂੰ ਪੈਣ ਲੱਗੇ ਦੌਰੇ ਸੀ। ਘਰ ਦੇ ਉਸ ਨੂੰ ਕਰਨੀ ਵਾਲੇ ਬਾਬੇ ਕੋਲ ਲੈ ਕੇ ਜਾਣ ਲੱਗੇ ਸੀ। ਫੇਰ ਬਾਬੇ ਨੇ ਉਹਨਾਂ ਨੂੰ ਰਾਤ ਦੀਆਂ ਚੌਂਕੀਆਂ ਭਰਨ ਦਾ ਫਰਮਾਨ ਦਿੱਤਾ। ਕਿਉਂਕਿ ਆਤਮਾ ਬਹੁਤ ਸਖਤ ਸੀ, ਇਸ ਲਈ ਬਾਬੇ ਨੇ ਇਕੱਲਿਆਂ ਹੀ ਲੜਕੀ ਕੋਲ ਰਹਿਣਾ ਸੀ। ਹੁਣ ਲੜਕੀ ਨੇ ਚੀਕਾਂ ਕੁਰਲਾਹਟਾਂ ਦੇ ਨਾਲ ਹੋਰ ਪਤਾ ਨਹੀਂ ਕੀ ਕੀ ਸਹਿਣਾ ਸੀ। ਬਾਬਾ ਬਾਹਰ ਆ ਕੇ ਕਹਿਣ ਲੱਗਾ, ਬੀਬਾ, ਆਤਮਾ ਬਹੁਤ ਸਖਤ ਸੀ, ਅਸਾਂ ਮਸਾਂ ਹੀ ਭਜਾਈ ਆ। ਕੁੜੀ ਦੀ ਮਾਂ ਬਾਬੇ ਦੇ ਚਰਨਾਂ ਵਿੱਚ ਡਿੱਗੀ ਅਤੇ ਕਹਿਣ ਲੱਗੀ, ਬਾਬਾ ਜੀ, ਇਸੇ ਲਈ ਤਾਂ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ। ਹੁਣ ਕੁੜੀ ਮਾਂ ਤੋਂ ਪਹਿਲਾਂ ਬਾਬੇ ਕੋਲ ਜਾਣ ਲਈ ਕਾਹਲੀ ਸੀ। ਹੌਲੀ ਹੌਲੀ ਬਾਬੇ ਨੇ ਵੀ ਘਰ ਦੀ ਆਰਥਿਕ ਦਸ਼ਾ ਸੁਧਾਰੀ ਸੀ। ਬਾਬੇ ਨੇ ਆਪਣੇ ਹੀ ਇੱਕ ਚੇਲੇ ਨਾਲ ਕੁੜੀ ਦਾ ਵਿਆਹ ਕਰਵਾ ਦਿੱਤਾ। ਕੁੜੀ ਦੀ ਮਾਂ ਤੋਂ ਇਹ ਵੀ ਭਾਰ ਲਾਹ ਦਿੱਤਾ। ਬਸ ਹੁਣ ਪਿੰਡ ਵਿੱਚ ਇੱਕੋ ਗੱਲ ਫੈਲੀ ਸੀ ਕਿ ਇਹ ਲੋਕ ਬਾਬੇ ਪਿੱਛੇ ਲੱਗ ਕੇ ਤਰ ਗਏ ਨੇ। ਸੁਣਿਆ ਬਾਬਾ ਬੜੀ ਕਰਨੀ ਵਾਲਾ। ਇਹ ਚਰਚੇ ਵੀ ਹੌਲੀ ਹੌਲੀ ਜ਼ੋਰ ਫੜ ਗਏ ਨੇ। ਹੁਣ ਤਾਂ ਬਾਬਾ ਰਾਜਨੀਤੀਵਾਨਾਂ ਦੀ ਅੱਖ ਦਾ ਤਾਰਾ ਸੀ। ਬਾਬੇ ਦਾ ਬੁਲੰਦੀ ਤੇ ਸਿਤਾਰਾ ਸੀ। ਬਾਬੇ ਦਾ ਬੁਲੰਦੀ ਤੇ ਸਿਤਾਰਾ ਸੀ। ਜੇ ਇਸ ਕਵਿਤਾ ਦੇ ਗੁੱਝੇ ਜਿਹੇ ਭੇਦ ਤੁਹਾਡੇ ਰੌਸ਼ਨ ਦਿਮਾਗਾਂ ਵਿੱਚ ਜਰਾ ਜਿੰਨੀ ਵੀ ਹਲਚਲ ਕਰ ਸਕੇ ਹੋਣ ਤਾਂ ਪਲੀਜ਼ ਕਵਿਤਾ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।